ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਜਿਹੜੇ ਵੱਡੇ ਸਮਾਜ ਸੇਵੀ ਬਣਦੇ ਨੇ, ਜਿਨ੍ਹਾਂ ਨੇ ਦੋਨੋਂ ਹੱਥੀਂ ਲੋਕਾਂ ਨੂੰ ਬਲੈਕਮੇਲ ਕਰਕੇ ਲੁੱਟਿਆ, ਉਹਨਾਂ ਦੀ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲਾਂ ਤਾਂ ਤੁਸੀਂ ਗੱਲ ਕਰੋ ਲੱਖੇ ਸਿਧਾਣੇ ਦੀ। ਉਹਦੇ ਜਿਹੜੇ ਪੁਰਾਣੇ ਪਰਚੇ ਸੀ ਉਹ ਪੁਲਿਸ ਖੋਲ੍ਹਣ ਲੱਗੀ ਹੈ, ਉਹਦਾ ਕਾਰਨ ਕੀ ਹੈ? ਇੱਕ ਤਾਂ ਤੁਸੀਂ ਗੈਂਗਸਟਰ ਹੋ ਕੇ ਲੁੱਟਾਂ ਖੋਹਾਂ ਕਰਕੇ, ਕਤਲ ਕਰਕੇ ਤੁਸੀਂ ਪੁਲਿਸ ਨੂੰ ਚੈਲੰਜ ਕਰਦੇ ਹੋ, ਉਹਦਾ ਕਾਰਨ ਇਹ ਹੈ। ਦੂਜੀ ਗੱਲ, ਜਿਹੜੀ ਸਰਕਾਰ ਸੱਤਾ ਵਿੱਚ ਹੁੰਦੀ ਹੈ ਤੁਸੀਂ ਉਹਦੇ ਵਿਰੋਧ ਵਿੱਚ ਬੋਲਦੇ ਹੋ, ਤੇ ਵਿਰੋਧ ਵਿੱਚ ਬੋਲਣ ਦਾ ਕਾਰਨ ਕੀ ਹੁੰਦਾ ਹੈ? ਹੁਣ ਜਦੋਂ ਮੇਰੀ ਗੱਲਬਾਤ ਇਹ ਵੀਡੀਓ ਰਾਹੀਂ ਸੁਣਨੀ ਹੈ, ਬਹੁਤੇ ਲੋਕਾਂ ਨੇ ਮੇਰੇ ਵੱਲ ਵੀ ਉਂਗਲ ਕਰਨੀ ਹੈ। ਮੈਂ ਤੁਹਾਨੂੰ ਪਹਿਲਾਂ ਬਹੁਤ ਵਾਰੀ ਇਹ ਬੇਨਤੀ ਕੀਤੀ ਹੈ ਕਿ ਜਿਹੜੀ ਗੱਲ ਮੈਂ ਕਰਨੀ ਹੁੰਦੀ ਹੈ ਮੈਂ ਆਪਣੇ ਬਲਬੂਤੇ ਤੇ ਕਰਦਾ ਹੁੰਨਾ। ਕਿਸੇ ਵਿੱਚ ਕੋਈ ਐਸਾ ਦਮ ਨਹੀਂ ਹੈਗਾ ਜਿਹੜਾ ਮੇਰੇ ਮੂੰਹ ਚੋਂ ਕੋਈ ਗੱਲ ਕਢਾ ਸਕੇ, ਇਹ ਸੱਚਾਈ ਹੈ। ਲੱਖੇ ਸਿਧਾਣੇ ਦੀ ਗੱਲ ਮੈਂ ਕਿਉਂ ਕੀਤੀ ਹੈ? ਕਿਉਂਕਿ ਜਦੋਂ ਵੀ ਇਹ ਬੰਦਾ ਬੋਲਦਾ ਹਰ ਵਕਤ ਮੈਂ ਸਮਾਜ ਸੇਵੀ ਹਾਂ, ਅਸੀਂ ਪੰਜਾਬ ਨੂੰ ਬਚਾਉਣ ਦੀ ਗੱਲ ਕਰਦੇ ਹਾਂ, ਅਸੀਂ ਪੰਜਾਬੀ ਮਾਂ ਬੋਲੀ ਦੀ ਗੱਲ ਕਰਦੇ ਹਾਂ। ਇਹਨਾਂ ਦੀ ਜ਼ੁਬਾਨ ਤੇ ਇਹ ਸ਼ਬਦ ਪੱਕੇ ਹੋਏ ਨੇ ਔਰ ਜਿਹੜੇ ਪੰਜਾਬ ਦੇ ਲੋਕ ਨੇ ਸ਼ਾਇਦ ਇਹ ਸ਼ਬਦ ਸੁਣ ਕੇ ਵਿਸ਼ਵਾਸ ਕਰਦੇ ਨੇ ਕਿ lakha sidhana ਸਮਾਜ ਸੇਵੀ ਹੈ, ਪੰਜਾਬੀ ਮਾਂ ਬੋਲੀ ਦੀ ਗੱਲ ਕਰਦਾ। ਚਲੋ, ਹਰੇਕ ਬੰਦੇ ਨੂੰ ਹੱਕ ਹੈ ਉਹ ਸਿਧਾਂਤਕ ਗੱਲ ਕਰੇ ਜਾਂ ਪੰਜਾਬ ਦਾ ਜੋ ਵੀ ਮੁੱਦਾ ਹੁੰਦਾ ਉਸ ਮੁੱਦੇ ਤੇ ਗੱਲ ਕਰੇ, ਇੱਥੇ ਕੋਈ ਕਿਸੇ ਨੂੰ ਰੋਕ ਨਹੀਂ ਸਕਦਾ। ਪਰ ਮੈਂ ਗੱਲ ਇਹ ਕਰਨੀ ਹੈ ਕਿ ਜਿਨ੍ਹਾਂ ਬੰਦਿਆਂ ਨੇ ਕਤਲ ਕੀਤੇ ਹੋਏ ਨੇ, ਫਿਰੌਤੀਆਂ ਲਈਆਂ ਹੋਈਆਂ ਨੇ ਤੇ ਬੰਦੇ ਅੱਜ ਵੀ ਉਹ ਗੁੰਡਾਗਰਦੀ ਕਰਦੇ ਨੇ। ਮੈਂ ਲੱਖੇ ਸਿਧਾਣੇ ਦੀ ਗੱਲ ਕਰਦਾ, ਕਿਤੇ ਨਾਂ ਨਾ ਤੁਹਾਨੂੰ ਭੁੱਲ ਜੇ। ਬਹੁਤੇ ਸੱਜਣ ਮੈਨੂੰ ਫੋਨ ਕਰਨਗੇ, ਤੁਸੀਂ ਗੁੰਡਾਗਰਦੀ ਤੋਂ ਡਰਦੇ ਨਹੀਂ। ਗੁੰਡਾਗਰਦੀ ਖਤਮ ਹੋਵੇ ਇਸੇ ਕਰਕੇ ਤਾਂ ਅਸੀਂ ਡਰਦੇ ਨਹੀਂ, ਅਸੀਂ ਬੋਲਦੇ ਹਾਂ। ਤੇ ਦੂਜੇ ਨੰਬਰ ਤੇ bhana sidhu ਆਉਂਦਾ। bhana sidhu ਹੁਣ ਸ਼ਰੇਆਮ ਏਜੰਟਾਂ ਦੇ ਨਾਲ ਫੋਨ ਕਰਕੇ ਗਾਲੀ ਗਲੋਚ ਕਰਦਾ। ਇਹ ਕੁੜੀ ਨਾਲ ਫੋਨ ਕਰਦਾ, ਉਹਨੂੰ ਕਹਿੰਦਾ ਤੇਰੀ ਮੈਂ ਜ਼ਬਾਨ ਖਿੱਚ ਲੂੰ ਔਰ ਤੂੰ ਹੁਣ ਹੀ ਕੌਣ। ਇਹੋ ਜਿਹੀ ਸ਼ਬਦਾਵਲੀ ਇਹ ਲੋਕ ਵਰਤਦੇ ਆ। ਹੁਣ ਜੇ ਇਹ ਗੁੰਡਾਗਰਦੀ ਨਹੀਂ, ਦੂਜੀ ਗੱਲ, lakha sidhana ਜਾਂ bhana sidhu ਕੋਈ ਸਰਕਾਰੀ ਅਹੁਦੇਦਾਰ ਨੇ, ਐਮ ਐਲ ਏ ਜਾਂ ਕੋਈ ਸਰਕਾਰੀ ਅਫਸਰ ਨੇ ਜਿਹੜੀਆਂ ਗੱਲਾਂ ਕਰਦੇ ਆ? ਤੁਹਾਡੇ ਕੋਲੇ ਕੀ ਅਥਾਰਟੀ ਹੈ ਕਿਸੇ ਦੇ ਪੈਸੇ ਵਾਪਸ ਕਰਾ ਦਿਓ? ਜਾਣੀ ਕਿ ਇਹ ਗੁੰਡਾਗਰਦੀ ਹੈ। ਕਿਸੇ ਦੀ ਗੱਲ ਛੱਡੋ, ਮੈਂ ਆਪਣੀ ਗੱਲ ਕਰਦਾ।
ਮੈਂ ਕਿਸੇ ਤੋਂ ਤੁਹਾਡੇ ਜ਼ਰੀਏ ਵੀਹ ਲੱਖ ਰੁਪਈਆ ਉਧਾਰਾ ਮੰਗ ਲੈਣਾ, ਤੀਹ ਮੰਗ ਲੈਣਾ, ਤੁਸੀਂ ਮੈਨੂੰ ਦਵਾ ਦਿਓ ਇੱਕ ਵਾਰੀ। ਪਹਿਲੀ ਗੱਲ ਤਾਂ ਸਾਨੂੰ ਲੋੜ ਨਹੀਂ, ਅਸੀਂ ਇਹੋ ਜਿਹੇ ਝੰਜਟ 'ਚ ਪੈਂਦੇ ਹੀ ਨਹੀਂ। ਜੇ ਮੈਂ ਕਿਸੇ ਦਾ ਕੋਈ ਲੈਣ ਦੇਣ ਕਰਨਾ ਹੈ, ਕਿਸੇ ਦੇ ਪੈਸੇ ਦੇਣ, ਤੁਹਾਡੇ ਕੋਲੇ ਕੀ ਅਥਾਰਟੀ ਹੈ? ਹੁਣ ਮੈਂ ਇੱਥੇ ਗੱਲ ਇੱਕ ਹੋਰ ਐਡ ਕਰਨੀ ਆ। ਕਈਆਂ ਨੇ ਮੈਨੂੰ ਵੀ ਕਹਿਣਾ ਕਿ ਤੁਹਾਡੀ ਸ਼ਬਦਾਵਲੀ ਗਰਮ ਹੈ। ਨਹੀਂ, ਜਿਹੋ ਜਿਹਾ ਮੂਹਰੇ ਬੰਦਾ ਹੁੰਦਾ ਉਹੋ ਜਿਹੀ ਗੱਲਬਾਤ ਮੈਂ ਕਰਨੀ ਹੁੰਦੀ ਹੈ। ਹੁਣ ਮੈਂ ਜਿਹੜੀ ਗੱਲ ਕਰ ਰਹੀ ਹਾਂ, ਜਿਹੜੇ ਬੰਦੇ ਕਹਿੰਦੇ ਕਿ ਏਜੰਟਾਂ ਦੇ ਕੋਲੋਂ ਪੈਸੇ ਵਾਪਸ ਕਰਵਾਏ ਆ, ਕੀ ਏਜੰਟਾਂ ਨੇ ਤੁਹਾਡੇ ਘਰ ਵਿੱਚ ਆ ਕੇ ਤੁਹਾਡੇ ਤੁਹਾਡੇ ਕੋਲੋਂ ਪੈਸੇ ਮੰਗੇ ਸੀ? ਏਜੰਟਾਂ ਦੇ ਆਫਿਸ ਖੁੱਲ੍ਹੇ ਹੋਏ ਆ। ਜਿਨ੍ਹਾਂ ਬੰਦਿਆਂ ਦੀ ਪੂਛ ਤੇ ਅੱਗ ਲੱਗੀ ਹੋਈ ਹੈ ਕਿ ਸਾਡਾ ਮੁੰਡਾ ਕੈਨੇਡਾ ਜਾਵੇ, ਅਮਰੀਕਾ ਜਾਵੇ, ਇੰਗਲੈਂਡ ਜਾਵੇ, ਆਸਟ੍ਰੇਲੀਆ ਜਾਵੇ, ਕੀ ਉਹਨਾਂ ਦਾ ਕਸੂਰ ਨਹੀਂ ਹੈਗਾ? ਤੁਸੀਂ ਕਿਸੇ ਦੇ ਕਹਿਣ ਤੇ ਵੀਹ ਲੱਖ ਰੁਪਈਆ ਅਗਲੇ ਦੇ ਦਫ਼ਤਰ ਵਿੱਚ ਜਾ ਕੇ ਰੱਖਦੇ ਹੋ ਤੇ ਅਗਲਾ ਆਪਦੀ ਫਾਈਲ ਦਾ ਖਰਚਾ ਕਰਦਾ। ਮੈਂ ਕਹਿੰਦਾ ਏਜੰਟ ਯਾਰ ਬਿਲਕੁਲ ਠੱਗੀਆਂ ਮਾਰਦੇ ਨੇ, ਕੋਈ ਸ਼ੱਕ ਨਹੀਂ, ਪਰ ਤੁਹਾਡੇ ਘਰੇ ਕੌਣ ਆਇਆ ਪੈਸੇ ਮੰਗਣ ਵਾਸਤੇ? ਕਿਸੇ ਨੇ ਕਿਹਾ ਸੀ ਕਿ ਏਜੰਟ ਨੇ ਵੀ ਤੁਹਾਡੇ ਘਰ ਆ ਕੇ ਸਾਨੂੰ ਪੈਸੇ ਦਿਓ, ਤੁਹਾਡਾ ਮੁੰਡਾ ਬਾਹਰ ਭੇਜ ਦਿਓ? ਸਾਡੀ ਪਹਿਲਾਂ ਪੂਛ ਨੂੰ ਅੱਗ ਲੱਗੀ ਹੁੰਦੀ ਹੈ ਕਿ ਅਸੀਂ ਬਾਹਰ ਜਾਣਾ। ਹੁਣ ਜੇ ਏਜੰਟ ਕਸੂਰਵਾਰ ਨੇ, ਉਹਨਾਂ ਨੂੰ ਪੈਸੇ ਦੇਣ ਵਾਲੇ ਵੀ ਕਸੂਰਵਾਰ ਨੇ। ਮੈਂ ਇਹ ਵੀਡੀਓ ਰਾਹੀਂ ਦੱਸਣਾ ਚਾਹੁੰਦਾ, ਜਿੰਨੇ ਵੀ ਏਜੰਟ ਪੰਜਾਬ ਦੇ ਵਿੱਚ ਕੰਮ ਕਰਦੇ ਨੇ, ਜਦੋਂ ਵੀ ਕਿਸੇ bhana sidhu ਦਾ ਜਾਂ lakha sidhana ਦਾ ਤੁਹਾਨੂੰ ਫੋਨ ਆਉਂਦਾ, ਮੈਨੂੰ ਦੱਸਿਓ, ਆਪਾਂ ਕਰਾਂਗੇ ਝੰਡ ਇਹਨਾਂ ਦੀ। ਲਾਵੇ ਹੁਣ ਲੱਖਾ ਧਰਨਾ ਲਾਵੇ ਤੇ ਨਾਲੇ bhana sidhu ਲਾਵੇ ਧਰਨਾ, ਮੈਂ ਲਾਉਂ ਪੰਗਾ ਤੇਰੇ ਨਾਲ। ਮੈਂ ਅੱਜ ਇਹ ਵੀਡੀਓ ਤਾਂ ਪਾਈ ਹੈ, ਬਹੁਤ ਸੱਜਣਾਂ ਦੇ ਫੋਨ ਆਏ, ਉਹ ਕਹਿੰਦੇ ਇਹ ਦੱਸੋ ਵੀ lakha sidhana ਤੇ bhana sidhu ਹੈ ਕੀ ਨੇ, ਇਹਨਾਂ ਕੋਲੇ ਸਰਕਾਰੀ ਕੋਈ ਅਥਾਰਟੀ ਹੈ, ਕੋਈ ਪਾਵਰ ਹੈ ਇਹਨਾਂ ਕੋਲੇ, ਇਹ ਕਿਉਂ ਇਹੋ ਜਿਹੀਆਂ ਗੱਲਾਂ ਕਰਦੇ ਆ? ਬਾਕੀ ਗੱਲ, ਜਿਹੜੇ ਪੰਜਾਬ ਦੇ ਲੋਕ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਇੱਕ ਹੱਥ ਨਾਲ ਤਾੜੀ ਨਹੀਂ ਪੈਂਦੀ ਹੁੰਦੀ, ਦੋਨੋਂ ਹੱਥਾਂ ਨਾਲ ਤਾੜੀ ਵੱਜਦੀ ਹੈ। ਜਿਹੜੀ ਮੈਂ ਗੱਲ ਕਹੀ ਹੈ ਏਜੰਟਾਂ ਵਾਲੀ, ਜਿਹਦੇ ਵਿੱਚ ਰੰਚਕ ਭਰ ਵੀ ਇੱਕ ਪਰਸੈਂਟ ਵੀ ਝੂਠ ਹੋਵੇ, ਤੁਸੀਂ ਮੈਨੂੰ ਕਹਿ ਸਕਦੇ ਹੋ। ਅਸੀਂ ਖੁਦ ਜਾਂਦੇ ਹਾਂ ਏਜੰਟਾਂ ਦੇ ਕੋਲ ਕਿ ਸਾਡਾ ਮੁੰਡਾ ਬਾਹਰ ਭੇਜੋ, ਸਾਡੀ ਕੁੜੀ ਬਾਹਰ ਭੇਜੋ। ਹੁਣ ਜਿਹੜੇ ਨਕਲੀ ਵਿਆਹ ਕਰਾਏ ਨੇ ਕੁੜੀ ਜਾਂ ਮੁੰਡੇ ਦੇ ਨਾਲ, ਤੇ ਉਹ ਉਹ ਕੌਣ ਕਰਾਉਂਦਾ ਬਾਈ? ਏਜੰਟ ਠੀਕ ਹੈ ਤੁਹਾਡੀ ਸੈਟਿੰਗ ਕਰਾਉਂਦੇ, ਪਰ ਕਿਹਾ ਤਾਂ ਤੁਸੀਂ ਆਪ ਹੀ ਹੈ ਕਿ ਸਾਡੇ ਮੁੰਡੇ ਤੋਂ, ਸਾਡੀ ਕੁੜੀ ਤੋਂ ਪੈਸੇ ਲਓ, ਸਾਡਾ ਮੁੰਡਾ ਸਾਡੀ ਕੁੜੀ ਬਾਹਰ ਚੱਲ ਜੇ। ਕਹਿੰਦਾ ਕੌਣ ਹੈ? ਅਸੀਂ ਖੁਦ ਜਾ ਕੇ ਕਹਿੰਦੇ ਆ ਨਾ। ਫਿਰ ਏਜੰਟਾਂ ਦਾ ਵਿੱਚ ਕੀ ਕਸੂਰ ਹੈ? ਫਿਰ bhana sidhu ਹੁੰਦਾ ਕੌਣ ਹੈ ਪੈਸੇ ਮੜਵਾਉਣ ਵਾਲਾ? ਮੈਂ ਚੈਲੰਜ ਕਰਦਾ, ਲੈ ਮੈਂ ਦੇਣੇ ਲੋਕਾਂ ਦੇ ਪੈਸੇ ਤੇ ਉਹਨਾਂ ਦਾ ਸੰਪਰਕ ਕਰ ਲੈ ਤੂੰ, ਤੇ ਮੇਰੇ ਬਾਰ ਵਿੱਚ ਆ ਕੇ ਦਿਖਾ ਕਿ ਕਿੱਦਾਂ ਪੈਸੇ ਮੜਵਾਈ ਦੇ ਹੁੰਦੇ ਆ, ਤੇ ਫਿਰ ਕਰ ਲਈ ਗੱਲ, ਜੇ ਨਾ ਤੈਨੂੰ ਕੋਰਟ ਵਿੱਚ ਲੈ ਕੇ ਗਿਆ। ਯਾਰ ਥੋੜਾ ਬਹੁਤਾ ਨਾ ਸ਼ਰਮ ਕਰ ਲਓ। ਹੁਣ ਲੱਖੇ ਦੀਆਂ ਪਰਤਾਂ ਤਾਂ ਖੁੱਲਣੀਆਂ ਸ਼ੁਰੂ ਹੋ ਗਈਆਂ। ਮੈਂ ਜਿੰਨੇ ਕੁ ਸਬੂਤ ਪਏ ਆ ਸਾਡੇ ਕੋਲੇ, ਭਾਵੇਂ ਮੱਝਾਂ ਵਾਲੀਆਂ ਮੰਡੀਆਂ ਦੀ ਗੱਲ ਕਰ ਲਓ ਜਾਂ ਡਾਕਟਰਾਂ ਦੀ ਗੱਲ ਕਰ ਲਓ, ਜਿਹੜੀਆਂ ਫਰੌਤੀਆਂ ਲੱਗੀਆਂ ਹੋਈਆਂ, ਸਾਰੇ ਭੇਤ ਖੋਲਾਂਗੇ। ਭਾਨੇ ਸਿੱਧੂ ਨੇ ਵੀ ਇਦਾਂ ਹੀ ਕੀਤਾ। ਕਿੱਥੋਂ ਆ ਗਿਆ ਸਾਰਾ ਕੁਝ? ਇਹ ਕੁੜੀ ਬਿਲਕਦੀ ਫਿਰਦੀ ਆ, ਕਹਿੰਦੀ ਸਾਡੀ ਜ਼ਮੀਨ ਤੇ ਕਬਜ਼ਾ ਭਾਨੇ ਸਿੱਧੂ ਨੇ ਕਰਵਾਇਆ। ਕੀ ਇਹ ਝੂਠ ਨਹੀਂ? ਸੱਚ ਹੈ ਇਹ ਸਭ ਕੁਝ ਸਾਹਮਣੇ ਦੱਸ ਦਿੱਤਾ ਇਹ। ਹੁਣ ਮੈਂ ਜਿਹੜੀ ਬੇਨਤੀ ਕੀਤੀ ਹੈ ਨਾ, ਥੋੜਾ ਜਿਹਾ ਧਿਆਨ ਦੇ ਨਾਲ ਗੱਲ ਸੁਣ ਲਿਓ।
ਸਾਡੇ ਪੰਜਾਬ ਦੇ ਵਿੱਚ ਜਿਹੜੀ ਭੇਡ ਚਾਲ ਚੱਲਦੀ ਹੈ ਨਾ, ਜਿਵੇਂ ਆਪਾਂ ਕਹਿੰਦੇ ਭੇਡ ਚਾਲ, ਉਹ ਸ਼ਬਦ ਸਾਡੇ ਪੰਜਾਬ ਦੇ ਲੋਕਾਂ ਤੇ ਢੁਕਦਾ। ਅਸੀਂ ਪਹਿਲਾਂ ਕਸੂਰਵਾਰ ਆਪ ਹੁੰਦੇ ਹਾਂ, ਫਿਰ ਅਸੀਂ ਨਾਲ ਦੂਜੇ ਨੂੰ ਠਹਿਰਾਉਂਦੇ ਹਾਂ ਕਿ ਇਹਨੇ ਮੇਰੇ ਕੋਲੋਂ ਗਲਤੀ ਕਰਾਤੀ। ਕੌਣ ਕਿਸੇ ਕੋਲੋਂ ਗਲਤੀ ਕਰਾ ਦੂ? ਕੋਈ ਨਹੀਂ ਕਰਵਾ ਸਕਦਾ। ਲੱਖੇ ਸਿਧਾਣੇ ਦੀਆਂ ਪਰਤਾਂ ਖੁੱਲ੍ਹਣੀਆਂ ਸ਼ੁਰੂ ਹੋ ਗਈਆਂ। bhana sidhu ਦੀ ਵੀ ਹੁਣ ਤਿਆਰੀ ਹੈ, ਉਹਨੂੰ ਵੀ ਜੇਲ੍ਹ ਵਿੱਚ ਸੁੱਟਣਗੇ ਸੁੱਟਣਗੇ, ਕਿਉਂਕਿ ਜਦੋਂ ਤੁਸੀਂ ਆਪਣੀ ਮਰਜ਼ੀ ਕਰਦੇ ਹੋ, ਜਿਹੜੀ ਸਰਕਾਰ ਲੋਕਾਂ ਨੇ ਚੁਣੀ ਹੁੰਦੀ ਹੈ, ਜਿਨ੍ਹਾਂ ਲੋਕਾਂ ਨੇ ਸਰਕਾਰ ਨੂੰ ਵੋਟ ਪਾ ਕੇ ਚੁਣਿਆ, ਕਿ ਉਹ ਲੋਕ ਕਮਲੇ ਨੇ, ਉਹ ਲੋਕ ਪਾਗਲ ਨੇ, ਅਸੀਂ ਉਹਨਾਂ ਨੂੰ ਮੂਰਖ ਬਣਾ ਰਹੇ ਹਾਂ। ਜਿਹੜੀ ਦੁਬਾਰਾ ਸਰਕਾਰ ਆਊਗੀ ਤੇ ਉਹਨੂੰ ਵੀ ਲੋਕਾਂ ਨੇ ਵੋਟਾਂ ਪਾਉਣੀਆਂ ਨੇ, ਉਹਨੂੰ ਵੋਟਾਂ ਪੰਜਾਬ ਦੇ ਲੋਕ ਪਾਉਣਗੇ ਜਾਂ ਹਰਿਆਣੇ ਦੇ ਲੋਕ ਪਾਉਣਗੇ? ਸਾਨੂੰ ਕੁਛ ਤਾਂ ਕੁਛ ਸ਼ਰਮ ਕਰਨ ਦੀ ਲੋੜ ਹੈ। ਮੈਂ ਬੇਨਤੀ ਕਰਨੀ ਹੈ, ਭਾਵੇਂ ਅਕਾਲੀ ਨੇ ਭਾਵੇਂ ਕਾਂਗਰਸੀ ਨੇ, ਇਹਨਾਂ ਅਕਾਲੀਆਂ ਤੇ ਕਾਂਗਰਸੀਆਂ ਨੇ bhana sidhu ਵਰਗਿਆਂ ਨੂੰ, ਲੱਖੇ ਸਿਧਾਣੇ ਵਰਗੇ ਨੂੰ ਪਿੱਠੂ ਬਣਾਇਆ ਹੋਇਆ, ਤੇ ਇਹ ਖਰਚੇ ਪਾਣੀ ਦੀ ਸਾਰਾ ਕੁਛ ਇਹਨਾਂ ਕੋਲੇ ਉੱਥੋਂ ਆਉਂਦਾ, ਤਾਂ ਇਹ ਪੰਜਾਬ ਦਾ ਮਾਹੌਲ ਖਰਾਬ ਕਰਨ ਲੱਗੇ ਨੇ। ਇੱਕ ਮੈਂ ਲੱਖੇ ਦੀ ਕਰਤੂਤ ਹੋਰ ਇੱਥੇ ਐਡ ਕਰਨੀ ਆ। ਉਹ ਜਿਹੜਾ ਮੁੰਡਾ ਅੰਮ੍ਰਿਤਪਾਲ ਦੇ ਨਾਲ ਹੁੰਦਾ ਸੀ, ਉਹ ਹਜ਼ੂਰ ਸਾਹਿਬ ਤੋਂ ਆਉਂਦਾ ਹੋਇਆ ਦਿੱਲੀ ਪੁਲਿਸ ਨੇ ਗ੍ਰਿਫਤਾਰ ਕੀਤਾ। ਉਹਦੀਆਂ ਕਵਿਤਾਵਾਂ ਸੁਣ ਕੇ ਦੇਖੋ ਕਿਵੇਂ ਗੁੰਮਰਾਹ ਕਰਦਾ ਸੀ ਲੋਕਾਂ ਨੂੰ, ਤੇ ਅੱਜ ਜਦੋਂ ਫੜ ਲਿਆ, ਹੁਣ ਕਹਿੰਦੇ ਹਕੂਮਤ ਧੱਕਾ ਕਰਦੀ ਹੈ, ਤੇ lakha sidhana ਬੋਲੀ ਜਾਂਦਾ, ਕਹਿੰਦੇ ਦੇਖੋ ਉਹ ਉਹ ਅੰਮ੍ਰਿਤਪਾਲ ਦਾ ਸਾਥੀ ਫੜ ਲਿਆ, ਤੇ ਫੜੂਗੀ ਅਗਲਾ, ਤੇ ਤੁਹਾਨੂੰ ਵੀ ਅਗਲਾ ਫੜੂਗਾ। ਜਦੋਂ ਅੰਮ੍ਰਿਤਪਾਲ ਹੈਗਾ ਸੀ ਉਦੋਂ ਤੁਸੀਂ ਵੀ ਉਹਨੂੰ ਉਭਾਰਦੇ ਸੀ, ਜਦੋਂ ਅੰਮ੍ਰਿਤਪਾਲ ਅਰੈਸਟ ਹੋ ਗਿਆ ਫਿਰ ਤੁਹਾਡੀ ਬੋਲੀ ਬਦਲ ਗਈ। ਜਾਣੀ ਕਿ ਜੇ ਗੌਰਮੈਂਟ ਨਾਲ ਟੰਗਾ ਪੰਗਾ ਲੈਣਾ ਹੀ ਹੈ, ਟੱਕਰ ਲੈਣੀ ਹੈ, ਫਿਰ ਸਿੱਧਾ ਹੋ ਕੇ ਲਓ, ਕਿਸੇ ਦੇ ਮੋਢੇ ਰੱਖ ਕੇ ਕਿਉਂ ਚਲਾਉਂਦੇ ਤੁਸੀਂ? ਹੁਣ ਤੁਹਾਨੂੰ ਅੰਮ੍ਰਿਤਪਾਲ ਵਰਗਾ ਕੋਈ ਹੋਰ ਚਾਹੀਦਾ, ਕੋਈ ਆਵੇ ਮਾਹੌਲ ਖਰਾਬ ਕਰੇ ਤੇ ਅਸੀਂ ਪਿੱਛੇ ਹੋ ਕੇ ਉਹ ਉਹਦੀ ਵਾਹ ਵਾਹ ਕਰੀਏ ਤੇ ਫੇਸਬੁੱਕ ਰਾਹੀਂ ਅਸੀਂ ਫੂਕ ਦੇ ਕੇ ਚੜ੍ਹਾ ਦਈਏ ਪਹਾੜਾਂ ਤੇ। ਜਾਣੀ ਕਿ ਲੱਖਾ ਹੋਵੇ, bhana sidhu ਹੋਵੇ, ਰਾਜ ਖਾਲਸਾ ਹੋਵੇ, ਇੱਕ ਰਫਤਾਰ ਜਾਂ ਪਹਿਲਾਂ ਮੇਰੇ ਨਾਲ ਪੰਗਾ ਲੈਂਦਾ ਹੁੰਦਾ ਸੀ ਇਹ, ਦੋ ਚਾਰ ਹੋਰ ਨੇ, ਜਿਵੇਂ ਮਖੂ ਹੋ ਗਿਆ, ਪੀਪੀ ਸਿੰਘ ਹੋ ਗਿਆ, ਮਾਨ ਬਠਿੰਡੇ ਵਾਲਾ ਫਸ ਗਿਆ, ਉਹਦਾ ਪੁਲਿਸ ਲੱਭਦੀ ਫਿਰਦੀ ਹੈ। ਠੀਕ ਹੈ, ਇਹ ਸਾਰੇ ਬੰਦੇ ਨਾ ਅੱਗ ਲਾਉਣ ਵਾਲੇ ਨੇ, ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਗੁੰਮਰਾਹ ਕਰਕੇ ਗਲਤ ਰਸਤੇ ਗਲਤ ਰਸਤੇ ਤੋਰਨ ਵਾਲੇ ਨੇ। ਮੈਂ ਚੈਲੰਜ ਕੀਤਾ ਇਸ ਵੀਡੀਓ ਦੇ ਵਿੱਚ, ਜੇ ਕਿਸੇ ਵਿੱਚ ਦਮ ਹੈਗਾ ਤਾਂ ਸਾਹਮਣੇ ਬਹਿ ਕੇ ਗੱਲ ਕਰਿਓ, ਜੇ ਤੁਹਾਡੀਆਂ ਗਲਤੀਆਂ ਨਾ ਹੋਈਆਂ ਤਾਂ ਮੈਨੂੰ ਨੀਵੇਂ ਥਾਂ ਬਹਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।